ਕਨਾ ਬੇਟਾ ਅੱਜਕੱਲ ਨਾ ਉਹ ਨਵਾਂ ਟ੍ਰੈਂਡ ਚੱਲ ਪਿਆ ਹਾਂਜੀ ਉਹ ਮੋਟਰਸਾਈਕਲ ਦੇ ਪਿੱਛੋਂ ਲੁਹਾਂਦੇ ਆਗੇ ਹਾਂਜੀ ਹਾਂਜੀ ਲੁਹਾਂਦੇ ਨਾ ਹਾਂਜੀ ਤੁਸੀਂ ਇਹ ਕੰਮ ਨਹੀਂ ਕਰਨਾ ਠੀਕ ਹੈ ਜੀ ਇੱਕ ਤੁਸੀਂ ਆ ਜਿਹੜਾ ਸਲੈਂਸਰ ਚੇਂਜ ਕਰਾਉਂਦੇ ਆ ਵੱਡਾ ਪਟਾਕੇ ਵਾਲਾ ਸਲੈਂਸਰ ਪਵਾਉਂਦੇ ਹਾਂਜੀ ਉਹ ਨਹੀਂ ਕਰਨਾ ਠੀਕ ਹੈ ਜੀ ਅੱਛਾ ਬੱਚਿਆਂ ਨੇ ਕੀ ਨਵਾਂ ਪਤਾ ਨਹੀਂ ਇਸ ਚੀਜ਼ ਦਾ ਕੀ ਇਹ ਬੈਨੀਫਿਟ ਲੈਣਾ ਚਾਹੁੰਦੇ ਆ ਪਿੱਛੋਂ ਮੋਟਰਸਾਈਕਲ ਬਿਲਕੁਲ ਲੰਡਾ ਬੋਲਾ ਮਡਗਾਰਡ ਖੋਲਿਆ ਹੋਇਆ ਅੱਛਾ ਉਹ ਜਦੋਂ ਕੋਈ ਕ੍ਰਾਈਮ ਕਰਦਾ ਹਾਂਜੀ ਹਾਂਜੀ ਉਹ ਕ੍ਰਾਈਮ ਕਰਦਾ ਸੀ ਉਹਨੂੰ ਕਿਸ ਤਰ੍ਹਾਂ ਫੜਾਂਗੇ ਉਹ ਤਾਂ ਗੱਲ ਹੈਗੀ ਹੈ ਜੀ ਮੇਰੀ ਇਸ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਇਹ ਹੰਬਲ ਰਿਕੁਐਸਟ ਹੈ ਕਿ ਪਲੀਜ਼ ਜਿਹੜਾ ਕੋਈ ਸਲੈਂਸਰ ਚੇਂਜ ਕਰਾਣੇ ਆਲਾ ਆਂ ਦਾ ਜਾਂ ਕੋਈ ਆ ਦੂਜਾ ਚੇਂਜ ਕਰਾਣੇ ਆਲਾ ਦਾ ਇਹ ਤੁਸੀਂ ਨਹੀਂ ਕਰਨਾ ਠੀਕ ਹੈ ਜੀ ਕਾਰਨ ਕੀ ਹੈ ਕਿ ਇਹ ਬੰਦੇ ਕ੍ਰਾਈਮ ਕਰਦੇ ਆ ਔਰ ਪੰਪਾਂ ਦੇ ਵੀ ਮੈਂ ਹਦਾਇਤਾਂ ਸ਼ਖਤ ਕਰਕੇ ਆਇਆ ਹਾਂ ਇਹ ਬੰਦੇ ਜਦੋਂ ਇਹਨਾਂ ਦੇ ਕੋਲ ਮੋਟਰਸਾਈਕਲ ਖੋਲਾ ਹੁੰਦਾ ਪਿੱਛੇ ਦੂਜਾ ਨਹੀਂ ਨੰਬਰ ਹੁੰਦਾ ਇਹ ਕ੍ਰਾਈਮ ਕਰਕੇ ਭੱਜ ਜਾਂਦੇ ਤੇ ਸਾਨੂੰ ਫੜਨ ਵਿੱਚ ਔਖ ਆਂਦੀ ਹੈ ਤੁਸੀਂ ਇਹ ਕੰਮ ਨਹੀਂ ਕਰਨਾ ਇਸ ਚੀਜ਼ ਤੁਸੀਂ ਖੁਦ ਇਨਵੋਲ ਨਹੀਂ ਹੋਣਾ ਅਗਰ ਤੁਸੀਂ ਕਰੋਗੇ ਤਾਂ ਮੈਂ ਤੁਹਾਨੂੰ ਵੀ ਇਸ ਚੀਜ਼ ਚ ਇਨਵੋਲ ਕਰੂੰਗਾ ਕੋਈ ਨਾ ਸਰ ਜਰੂਰੀ ਜਰੂਰੀ ਜਿੱਦਾਂ ਤੁਸੀਂ ਕਿਹਾ ਮੈਂ ਜੀ ਅਸਲ ਤੋਂ ਅਸ਼ੋਕ ਕੁਮਾਰ थाना सदर ਨਮਸ਼ਾਹ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਮੈਨੂੰ ਡਾਕਟਰ ਮਹਿਤਾਬ ਸਿੰਘ ਨੇ ਜੋ ਮੇਰੇ ਐਸਐਚਓ ਸਾਹਿਬ ਨੇ ਆਈਪੀ ਸਰ ਨੇ ਮੇਰੇ ਉਹਨਾਂ ਨੇ ਮੈਨੂੰ ਮਿਤੀ 59222 ਨੂੰ ਬਤੌਰ ਮੁੱਖ ਅਫਸਰ ਥਾਣਾ ਸਰਦ ਤਨਾਦ ਕੀਤਾ ਔਰ ਮੈਂ ਇਸ ਤਨਾਤੀ ਦੇ ਦੌਰਾਨ ਜਿੰਨੀ ਕੁ ਮੇਰੀ ਹੋ ਸਕੀ ਮੈਂ ਮਿਹਨਤ ਕੀਤੀ ਨਸ਼ਾ ਮੁਕਤ ਕੀਤਾ ਔਰ ਇੱਕ ਹੋਰ ਹੁਣ ਜਿਹੜੀ ਨਵੀਂ ਦੁਈ ਸ਼ੁਰੂਆਤ ਹੋਈ ਹੈ ਇਹ ਜਿਹੜਾ ਜੂਥ ਹੈ ਇਹ ਮੋਟਰਸਾਈਕਲਾਂ ਨੂੰ ਪਿੱਛੋਂ ਲੰਡੇ ਕਰਕੇ ਬਿਲਕੁਲ ਨੰਬਰ ਨਹੀਂ ਲਾਉਂਦੇ ਉਹਨਾਂ ਦੇ ਔਰ ਕਰੀਬ ਮੈਂ 15 ਦੇ ਕਰੀਬ ਮੋਟਰਸਾਈਕਲ ਇਹੋ ਜਿਹੇ ਜਿਹੜੇ ਲੰਡੇ ਐ ਬਿਲਕੁਲ ਪਿੱਛੇ ਕੋਈ ਨੰਬਰ ਨਹੀਂ ਆ ਉਹਨਾਂ ਦੇ ਮੜਗਾੜ ਵੀ ਲਾਏ ਹੋਏ ਨੇ ਉਹ ਮੈਂ ਬੰਦ ਕੀਤੇ ਔਰ ਮੈਂ ਇੱਕ ਪੈਟਰੋਲ ਪੰਪ ਦੇ ਜਿਹੜੇ ਮਾਲਕ ਹੈਗੇ ਔਰ ਉਹਨਾਂ ਨੇ ਕਰਿੰਦੇ ਆ ਉਹਨਾਂ ਨੂੰ ਮੈਂ ਬਹੁਤ ਵੱਡਾ ਬੇਨਤੀ ਔਰ ਮੈਸੇਜ ਦੇਣਾ ਚਾਹਣਾ ਕਿ ਜਿਹੜੇ ਲੰਡੇ ਮੋਟਰਸਾਈਕਲ ਵਾਲੇ ਆ ਪਲੀਜ਼ ਇਹਨਾਂ ਦੇ ਨੰਬਰ ਨਹੀਂ ਹੈ ਇਹ ਸਾਰੇ ਬੰਦੇ ਜਿਹੜੇ ਘੱਟੋ ਘੱਟ ਜਿਹੜਾ ਬੰਦਾ ਇੱਕ ਵਧੀਆ ਸ਼ਹਿਰੀ ਆ ਉਹ ਆਪਣਾ ਨੰਬਰ ਵੀ ਸਹੀ ਰੱਖੂਗਾ ਉਹਨਾਂ ਦੀ ਇਹ ਘੱਟੋ ਘੱਟ ਕ੍ਰਾਈਮਨਲ ਬੰਦੇ ਨੇ ਇਹੋ ਜਿਹੇ ਔਰ ਇਹ ਕ੍ਰਾਈਮ ਕਰਦੇ ਨੇ ਕਿ ਲੁੱਟਾ ਖੋਹਾਂ ਕਰਦੇ ਨੇ ਇਹ ਤੇਲ ਪਵਾ ਕੇ ਜਾਂਦੇ ਨੇ ਮੈਂ ਪੰਪ ਵਾਲੇ ਜਿਹੜੇ ਕਰਿੰਦੇ ਆ ਔਰ ਜਿਹੜੇ ਪੰਪਾਂ ਦੇ ਮਾਲਕ ਹੈ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਨੂੰ ਪਲੀਜ਼ ਤੇਲ ਨਾ ਪਾਇਆ ਕਿਉਂ ਜਦੋਂ ਤੁਸੀਂ ਇਹਨਾਂ ਨੂੰ ਤੇਲ ਦੇਦੇ ਨੇ ਤੇਲ ਪਵਾ ਕੇ ਕਿਤੇ ਨਾ ਕਿਤੇ ਲੁੱਟਕੋ ਕਰਦੇ ਆ ਔਰ ਜਿਸ ਵੀ ਬੰਦੇ ਨਾਲ ਲੁੱਟਕੋ ਹੋ ਉਹਦੀ ਜਦੋਂ ਇਹਨਾਂ ਦਾ ਨੰਬਰ ਨੋਟ ਕਰਨ ਦੀ ਕੋਸ਼ਿਸ਼ ਕਰਦਾ ਇਹਨਾਂ ਦਾ ਕੋਈ ਪਿਛੇ ਨੰਬਰ ਨਹੀਂ ਹੁੰਦਾ ਔਰ ਮੈਂ ਇੱਕ ਕੈਂਪੇਨ ਚਲਾਈ ਹੈ ਇਹ ਜਿੰਨੇ ਵੀ ਲੰਡੇ ਮੋਟਰਸਾਈਕਲਾਂ ਵਾਲੇ ਬੱਚੇ ਆ ਜਿਹੜਾ ਵੀ ਮੇਰੇ ਹੱਥਾਂ ਦਾ ਮੈਂ ਉਹ ਮੋਟਰਸਾਈਕਲ ਬੰਦ ਕਰਦਾ ਔਰ ਉਸ ਬੱਚੇ ਦੀ ਵੈਰੀਫਿਕੇਸ਼ਨ ਕਰਦਾ ਅਗਰ ਉਹ ਮੈਨੂੰ ਸਹੀ ਲੱਗਦਾ ਤਾਂ ਮੈਨੂੰ ਛੱਡਦਾ ਅਗਰ ਉਹ ਕਿਸੇ ਕ੍ਰਾਈਮ ਵਿੱਚ ਲਿਪਤ ਹੈ ਤਾਂ ਮੈਂ ਉਹਦੇ ਖਿਲਾਫ ਬੰਦੀ ਕਾਰਵਾਈ ਕਰਦਾ ਮੈਂ ਜਿਹਨੇ ਦੁਕਾਨਦਾਰ ਭਰਾ ਮੇਰੇ ਉਹਨਾਂ ਨੇ ਬੇਨਤੀ ਕਰਦਾ ਪੰਪ ਵਾਲਿਆਂ ਨੂੰ ਬੇਨਤੀ ਕਰਦਾ ਔਰ ਮਾਂ ਪਿਓ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਤੁਹਾਡਾ ਬੱਚਾ ਆਪਣੇ ਘਰ ਦੇ ਵਿੱਚੋਂ ਮੋਟਰਸਾਈਕਲ ਲੈ ਕੇ ਨਿਕਲਦਾ ਤੁਸੀਂ ਘੱਟੋ-ਘੱਟ ਇਹ ਤਾਂ ਵੇਖੋ ਕਿ ਮੇਰੇ ਮੋਟਰਸਾਈਕਲ ਦੇ ਪਿੱਛੇ ਨੰਬਰ ਪਲੇਟ ਲੱਗੀ ਹੋਈ ਹੈ ਮੇਰੇ ਬੱਚੇ ਨੇ ਕੋਈ ਗਲਤ ਕੰਮ ਤਾਂ ਨਹੀਂ ਕੀਤਾ ਹੋਇਆ ਕਈ ਵਾਰੀ ਬੱਚਾ ਸਹੀ ਹੈ ਉਹ ਦੇਖੋ ਦੇਖੀ ਨੰਬਰ ਪਲੇਟ ਲਾ ਲੈਂਦਾ ਇੱਕ ਐਨੀ ਸ਼ੌਂਕ ਬਣ ਟੁਕਾ ਇਹ ਇੱਕ ਬਹੁਤ ਵੱਡਾ ਖਤਰਾ ਸਮਾਜ ਲਈ ਕਿਉਂਕਿ ਜਦੋਂ ਵੀ ਇਹ ਕ੍ਰਾਈਮ ਕਰਦੇ ਆ ਔਰ ਮੋਟਰਸਾਈਕਲ ਦੇ ਪਿੱਛੇ ਨੰਬਰ ਪਲੇਟ ਨਹੀਂ ਹੁੰਦੀ ਉਹ ਬੰਦਾ ਉਸ ਤੋਂ ਬੰਦੇ ਦਾ ਕੋਈ ਨੰਬਰ ਨਹੀਂ ਨੋਟ ਕਰ ਸਕਦਾ ਇਸ ਤੀਜਾਨਕ ਕ੍ਰਾਈਮ ਨੂੰ ਜਿਹੜਾ ਵੜਾਵਾ ਮਿਲਦਾ ਔਰ ਮੈਂ ਬੜੇ ਸਖਤ ਸ਼ਬਦਾਂ ਜਿਵੇਂ ਨਾ ਅਗਰ ਮੈਂ ਕੋਈ ਇਹੋ ਜਿਹਾ ਮੋਟਰਸਾਈਕਲ ਫੜ ਲਿਆ ਜਿਹਦੇ ਪਿੱਛੇ ਨੰਬਰ ਪਲੇਟ ਨਾ ਹੋਵੇ ਮੋਰੇ ਖਿਲਾਫ ਬੰਨ ਦੀ ਕਾਨੂੰਨੀ ਕਾਰਵਾਈ ਕਰਕੇ ਸਖਤ ਕਾਰਵਾਈ ਕਰੂੰਗਾ ਇੱਕ ਮੈਂ ਤੁਹਾਡੇ ਮਾਧਿਅਮ ਰਹਿਣਾ ਜਿਹੜੇ ਮਕੈਨਿਕ ਹੈ ਉਹਨਾਂ ਨੂੰ ਬਹੁਤ ਰਿਕਵੈਸਟ ਕਰਨੀ ਜਾਣਾ ਕਿ ਜਦੋਂ ਤੁਹਾਡੇ ਕੋਲ ਕੋਈ ਇਹੋ ਜਿਹਾ ਲੰਡਾ ਮੋਟਰਸਾਈਕਲ ਜਾਂ ਸਾਲੈਂਸਰ ਚੇਂਜ ਕਰਨ ਲਈ ਕੋਈ ਬੱਚਾ ਲੈ ਕੇ ਆਂਦਾ ਕੋ ਸਾਇਲੈਂਸਰਾਂ ਦੇ ਜਦੋਂ ਇਹ ਪਟਾਕੇ ਮਾਰਦੇ ਆ ਔਰ ਇੱਕ ਜਿਹੜਾ ਵਧੀਆ ਸ਼ਹਿਰੀ ਹੈ ਉਹਨੂੰ ਇਹ ਨਹੀਂ ਚੰਗਾ ਲੱਗਦਾ ਬਹੁਤ ਬੁਰਾ ਲੱਗਦਾ ਕਈ ਬੱਚੇ ਪੜਦੇ ਆ ਉਹਨਾਂ ਨੂੰ ਬਣੀ ਚੰਗਾ ਲੱਗਦਾ ਇਹ ਤੁਸੀਂ ਪਲੀਜ਼ ਕਿਸੇ ਦਾ ਸਾਇਲੈਂਸਰ ਚੇਂਜ ਨਾ ਕਰੋ ਅਗਰ ਮੇਰੇ ਨੋਟਸ ਵਿੱਚ ਕੋ ਇਹੋ ਜਿਹਾ ਮਕੈਨਿਕ ਆ ਗਿਆ ਕਿਸੇ ਦਾ ਸਾਇਲੈਂਸਰ ਚੇਂਜ ਕਰਦਾ ਮੈਂ ਨੌਇਸ ਪੋਲੂਸ਼ਨ ਐਕਟ ਦੇ ਤਹਿਤ ਉਸ ਜਿਹੜਾ ਦੁਕਾਨਦਾਰ ਹੈ ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕਰੂੰਗਾ ਕਿਉਂਕਿ ਇੱਕ ਬਹੁਤ ਵੱਡੀ ਮਾੜੀ ਲੱਤ ਹੈ ਜਿਹਦੀ ਬਦੌਲਤ ਇਹ ਸਲੈਂਸਰ ਵੀ ਚੇਂਜ ਕਰਾਉਂਦੇ ਆ ਔਰ ਨੰਬਰ ਪਲੇਟ ਵੀ ਪਿੱਛੇ ਲਾਉਂਦੇ ਆ ਔਰ ਕ੍ਰਾਈਮ ਨੂੰ ਵੀ ਬੜਾਵਾ ਮਿਲਦਾ ਇਸ ਕਰਕੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਨੰਬਰ 1 ਤੇ ਪੈਟਰੋਲ ਪੰਪ ਨੰਬਰ 2 ਤੇ ਜਿਹੜੇ ਮਕੈਨਿਕ ਹੈ ਔਰ ਦੁਕਾਨਦਾਰ ਭਰਾ ਹੈ ਜੇ ਕਿਸੇ ਦੁਕਾਨਦਾਰ ਦੇ ਕੋਲ ਕੋਈ ਹਜਰ ਲੰਡੇ ਮੋਟਰਸਾਈਕਲ ਵਾਲਾ ਕੋਈ ਸੌਦਾ ਖਰੀਦਣਾ ਆਦਾ ਉਹਦੀ ਥੋੜੀ ਗੌਰ ਰੱਖਣ ਹੋ ਸਕਦਾ ਮੇਬੀ ਉਹ ਉਹਨਾਂ ਨਾਲ ਕੋਈ ਸਨੇਚਿੰਗ ਵਗੈਰਾ ਕਰਨ ਆਵੇ ਜਾਂ ਕਿਸੇ ਹੋਰ ਤਰੀਕੇ ਨਾਲ ਕਰਨ ਆਵੇ ਕੋਈ ਜਿਸ ਬੰਦੇ ਦਾ ਪਿੱਛੇ ਮੋਟਰਸਾਈਕਲ ਦੇ ਨੰਬਰ ਨਹੀਂ ਹੈ ਲ ਕਨਾ ਹੁਣ ਅੱਜ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਹੈ ਅੱਜ ਦੇ ਦੌਰ ਦੇ ਵਿੱਚ ਤੁਹਾਡੇ ਪੰਪਾਂ ਦੇ ਤੇਲ ਪਵਾਣ ਆnde ਮੁੰਡੇ ਪਿੱਛੋਂ ਲੰਡਾ ਮੋਟਰਸਾਈਕਲ ਆਉਂਦਾ ਉਹਦਾ ਕੋਈ ਨੰਬਰ ਨਹੀਂ ਹੁੰਦਾ ਔਰ ਉਹ ਕ੍ਰਿਮਿਨਲ ਬੰਦੇ ਆ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹਨਾ ਕਿਉਂ ਤੁਹਾਡਾ ਬਿਜ਼ਨਸ ਹੈ ਤੁਸੀਂ ਨਹੀਂ ਚਲੋ ਦੁਆ ਕਰ ਸਕਦੇ ਪਰ ਤੁਸੀਂ ਜਿਹੜੇ ਇਸ ਤਰ੍ਹਾਂ ਲੰਡੇ ਮੋਟਰਸਾਈਕਲ ਆਉਂਦੇ ਨਾ ਔਰ ਪਿੱਛੇ ਕੋਈ ਨੰਬਰ ਨਹੀਂ ਹੈ ਉਹ ਹੋ ਸਕਦਾ ਸਨੇਚਿੰਗ ਕਰਕੇ ਆਏ ਹੋਵੇ ਜਾਂ ਉਹਨੇ ਅੱਗੇ ਜਾ ਕੇ ਕੋਈ ਸਨੇਚਿੰਗ ਕਰਨੀ ਹੋਵੇ ਕੋ ਹੋਰ ਕ੍ਰਾਈਮ ਕਰਨਾ ਹੋਵੇ ਜਿਸ ਮੋਟਰਸਾਈਕਲ ਦੇ ਪਿੱਛੇ ਨੰਬਰ ਨਹੀਂ ਹੈ ਪਲੀਜ਼ ਉਹਨੂੰ ਤੇਲ ਨਹੀਂ ਪਾਣਾ ਇਹ ਸਾਡੀ ਬੇਨਤੀ ਪ੍ਰ ਤੋ ਇਹ ਜਿਹੜਾ ਕ੍ਰਾਈਮ ਨੂੰ ਬढ़ावा ਦੇ ਰਿਹਾ ਹੈ ਅੱਜ ਦੀ ਡੇਟ 'ਚ ਇੱਕ ਨਵਾਂ ਟ੍ਰੈਂਡ ਚੱਲ ਪਿਆ ਮੁੰਡਿਆਂ ਨੇ ਪਿੱਛੇ ਮੋਟਰਸਾਈਕਲ ਬਿਲਕੁਲ ਲੰਡੇ ਕੀਤੇ ਹੋਏ ਆ ਕੋਈ ਮਰਗਡ ਨਹੀਂ ਕੋਈ ਕੁਛ ਨਹੀਂ ਹੈ ਉਹ ਵੈਸੇ ਐਦਾਂ ਹੀ ਘੁੰਮੀ ਜਾਂਦੇ ਆ ਠੀਕ ਹੈ ਉਹ ਆਪ ਅਕਸਰ ਪੰਪ ਤੇ ਤੇਲ ਪਵਾਣ ਤਾਂ ਆਂਦੇ ਆ ਨਾ ਜਦੋਂ ਤੇਲ ਪਵਾਣ ਆਂਦੇ ਆ ਉਹਨਾਂ ਨੂੰ ਕਹਿੰਦਾ ਵੀ ਭਾਈ ਸਾਹਿਬ ਸਾਨੂੰ ਐਸਐਚਓ ਸਾਹਿਬ ਦੀਆਂ ਔਰ ਪ੍ਰਸ਼ਾਸਨ ਦੀ ਸਖਤਤਾ ਦਿੱਤਾ ਕਿ ਬਿਨਾਂ ਨੰਬਰ ਤੋਂ ਜਿਹੜਾ ਵਹੀਕਲ ਹੈ ਉਹਨੂੰ ਤੇਲ ਨਹੀਂ ਪਾਣਾ